ਕਿਸਾਨ ਭੈਣ ਭਰਾਵੋ, ਅੱਜ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਅੱਜ ਕੱਲ੍ਹ ਖੇਤ ਬਿਲਕੁਲ ਵਿਹਲੇ ਨੇ ਅਤੇ ਅਸੀਂ ਆਉਣ ਵਾਲੀਆਂ ਫਸਲਾਂ ਦੇ ਵਿੱਚ ਖਾਦਾਂ ਦੀ ਵਰਤੋਂ ਕਿਸ ਤਰ੍ਹਾਂ ਕਰਨੀ ਹੈ, ਇਹਦੇ ਲਈ ਮਿੱਟੀ ਪਰਖ ਕਰਵਾਉਣਾ ਬਹੁਤ ਜ਼ਰੂਰੀ ਹੈ। ਅਤੇ ਇਸ ਮਿੱਟੀ ਪਰਖ ਦੇ ਲਈ ਅਸੀਂ ਨਮੂਨਾ ਕਿਸ ਤਰ੍ਹਾਂ ਲੈਣਾ, ਉਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਜਿਹੜਾ ਖੇਤ ਹੈ ਉਹਦੇ ਉੱਪਰੋਂ ਬਿਲਕੁਲ ਕੋਈ ਮਿੱਟੀ ਨਹੀਂ ਲਾਹੁਣੀ, ਝਾੜਨੀ, ਇੱਕ ਵੀ ਆਕਾਰ ਦਾ ਨਿਸ਼ਾਨ ਅਸੀਂ ਬਣਾ ਲੈਣਾ, ਇਸ ਤਰ੍ਹਾਂ ਪਹਿਲਾਂ ਹੀ ਬਣਾ ਰੱਖਿਆ। ਅਤੇ ਉਸ ਦੇ ਬਾਅਦ ਅਸੀਂ ਲਗਭਗ ਇਹ ਨਿਸ਼ ਜਿਹੜੀ ਸਾਡੇ ਕੋਲੇ ਵੀ ਆਕਾਰ ਦਾ ਟੋਆ ਕਹਿ ਲਓ, ਇਹ ਛੇ ਇੰਚ ਜਾਂ ਪੰਦਰਾਂ ਸੈਂਟੀਮੀਟਰ ਡੂੰਘਾ ਬਣਾਉਣਾ। ਅਤੇ ਉਸ ਤੋਂ ਬਾਅਦ ਅਸੀਂ ਲਗਭਗ ਇੱਕ ਇੰਚ ਮੋਟੀ ਜਿਹੜੀ ਤਹਿ ਹੈ ਇਹ ਮਿੱਟੀ ਦੀ ਥੱਲੇ ਤੱਕ ਲੈ ਕੇ ਜਾਣੀ ਹੈ, ਜਿਹੜੀ ਸਾਡੇ ਕੋਲੇ ਛੇ ਇੰਚ ਤੱਕ ਇਹਨੂੰ ਲੈ ਜਾਣਾ। ਇਹ ਮਿੱਟੀ ਸਾਡੇ ਜਿਹੜੀ ਹੈਗੀ ਹੈ ਥੱਲੇ ਟੋਏ ਦੇ ਵਿੱਚ ਇਕੱਠੀ ਹੋ ਜਾਊਗੀ ਅਤੇ ਇਸ ਨੂੰ ਅਸੀਂ ਇੱਕ ਪੋਲੀਥੀਨ ਦੇ ਜਾਂ ਕੱਪੜੇ ਦੇ ਲਿਫਾਫੇ ਵਿੱਚ ਪਾ ਲੈਣਾ ਇਸ ਮਿੱਟੀ ਨੂੰ। ਇਹ ਨਮੂਨਾ ਅਸੀਂ ਖੇਤ ਦੇ ਵਿੱਚ ਸੱਤ ਅੱਠ ਥਾਵਾਂ ਤੋਂ ਲੈਣਾ ਅਤੇ ਫਿਰ ਇਸ ਤੋਂ ਉਹਨੂੰ ਛਾਵੇਂ ਸੁਕਾ ਲੈਣਾ। ਛਾਵੇਂ ਸੁਕਾਉਣ ਤੋਂ ਬਾਅਦ ਜਿਹੜਾ ਹੈਗਾ ਇਸ ਨੂੰ ਇਸ ਦੇ ਵਿੱਚੋਂ ਅੱਧਾ ਕਿੱਲੋ ਮਿੱਟੀ, ਠੀਕ ਹੈ, ਲਗਭਗ ਅੱਧਾ ਕਿੱਲੋ ਮਿੱਟੀ ਅਸੀਂ ਲੈ ਲੈਣੀ ਹੈ ਅਤੇ ਇਸ ਨੂੰ ਅਸੀਂ ਇਸ ਵੇਲੇ ਇੱਕ ਹੋਰ ਪੋਲੀਥੀਨ ਦੇ ਲਿਫਾਫੇ ਵਿੱਚ ਪਾ ਲੈਂਦੇ ਹਾਂ। ਇਸ ਦੇ ਉੱਤੇ ਜਿਹੜੀ ਅਸੀਂ ਜਾਣਕਾਰੀ ਲਿਖਣੀ ਹੈ ਉਹ ਪਹਿਲਾਂ ਨਮੂਨਾ ਜਿਹੜਾ ਲਿਆ ਗਿਆ ਹੈ, ਮਿਤੀ, ਅਤੇ ਉਸ ਤੋਂ ਬਾਅਦ ਖੇਤ ਦਾ ਨੰਬਰ ਹੈ। ਅਸੀਂ ਖੇਤ ਦਾ ਨੰਬਰ ਕੋਈ ਵੀ ਇੱਕ ਦੋ ਤਿੰਨ ਲਿਖ ਸਕਦੇ ਹਾਂ ਅਤੇ ਖੇਤ ਦਾ ਨਾਂ, ਜਿਵੇਂ ਮੋਟਰ ਵਾਲਾ ਖੇਤ, ਟਾਹਲੀ ਵਾਲਾ ਖੇਤ, ਜੋ ਵੀ ਤੁਹਾਨੂੰ ਠੀਕ ਲੱਗੇ। ਉਸ ਤੋਂ ਬਾਅਦ ਪੂਰਾ ਪਤਾ ਹੈ, ਨਾਂ, ਪਿਤਾ ਦਾ ਨਾਂ, ਪਿੰਡ, ਡਾਕਖਾਨਾ, ਤਹਿਸੀਲ, ਜ਼ਿਲ੍ਹਾ ਅਤੇ ਆਪਣਾ ਫੋਨ ਨੰਬਰ। ਇੱਕ ਅਸੀਂ ਪਾਣੀ ਤਲ ਦੀ ਡੂੰਘਾਈ, ਬੋਰ ਦੇ ਵਿੱਚ ਸਾਨੂੰ ਪਤਾ ਹੁੰਦਾ ਵੀ ਜਿਹੜਾ ਪਾਣੀ ਹੈ ਉਹ ਜਿਹੜੀ ਜ਼ਮੀਨ ਦੇ ਤਲ ਤੋਂ ਕਿੰਨਾ ਕੁ ਡੂੰਘਾ ਹੈ। ਕਈ ਥਾਵਾਂ ਉੱਤੇ ਨੱਬੇ ਫੁੱਟ ਹੈ, ਕਈ ਥਾਵਾਂ ਉੱਤੇ ਸੌ ਫੁੱਟ ਹੈ, ਉਸ ਦੀ ਜਾਣਕਾਰੀ ਵੀ ਲਿਖ ਦੇਣੀ ਹੈ। ਅਤੇ ਫਸਲੀ ਚੱਕਰ, ਫਸਲੀ ਚੱਕਰ ਤੋਂ ਭਾਵ ਇਹ ਹੈ ਵੀ ਅਸੀਂ ਉਸ ਦੇ ਵਿੱਚ ਕਿਹੜੀ ਫਸਲ ਬੀਜ ਰਹੇ ਹਾਂ, ਕਣਕ, ਝੋਨਾ ਜਾਂ ਕਣਕ, ਨਰਮਾ ਜਾਂ ਕਪਾਹ। ਇਹ ਜਾਣਕਾਰੀ ਅਸੀਂ ਲਿਖ ਕੇ ਜਿਹੜੀ ਹੈਗੀ ਹੈ ਇਸ ਦੇ ਵਿੱਚ ਇਸ ਤਰੀਕੇ ਨਾਲ ਵੀ ਲਿਫਾਫੇ ਵਿੱਚ ਪਾ ਸਕਦੇ ਹਾਂ। ਅਤੇ ਉਸ ਤੋਂ ਬਾਅਦ ਇੱਥੋਂ ਇਸ ਅਸੀਂ ਇਸ ਨੂੰ ਜਿਹੜਾ ਹੈਗਾ ਕਿਸੇ ਰਬੜ ਬੈਂਡ ਦੇ ਨਾਲ ਬੰਦ ਕਰ ਦਈਏ। ਅਤੇ ਉਸ ਉਪਰੰਤ ਅੱਗੇ ਕੀ ਕਰਨਾ ਹੈ, ਅੱਗੇ ਅਸੀਂ ਜਿਹੜੀ ਇਹ ਥੈਲੀ ਹੈ ਬਣੀ ਹੋਈ, ਇਹ ਕਿਸੇ ਵੀ ਸਾਡੇ ਤੁਹਾਡੇ ਜ਼ਿਲ੍ਹੇ ਦੇ ਵਿੱਚ ਜਾਂ ਬਲਾਕ ਦੇ ਵਿੱਚ ਖੇਤੀਬਾੜੀ ਦਫ਼ਤਰ ਨੇ, ਖੇਤੀਬਾੜੀ ਵਿਕਾਸ ਅਫਸਰ ਨੇ, ਅਤੇ ਉਹਨਾਂ ਨੂੰ ਤੁਸੀਂ ਪਕੜਾ ਸਕਦੇ ਹੋ, ਜਾਂ ਜ਼ਿਲ੍ਹੇ ਦੇ ਵਿੱਚ ਮੁੱਖ ਖੇਤੀਬਾੜੀ ਅਫਸਰ ਹੈ ਉਹਦੇ ਦਫ਼ਤਰ ਦੇ ਵਿੱਚ ਭੇਜ ਸਕਦੇ ਹੋ, ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਪਹੁੰਚਾ ਸਕਦੇ ਹੋ ਅਤੇ ਉਹ ਤੁਹਾਨੂੰ ਡਾਕ ਰਾਹੀਂ ਵੀ ਰਿਪੋਰਟ ਦੇ ਦੇਣਗੇ ਜਾਂ ਤੁਹਾਨੂੰ ਸਮਾਂ ਦੇ ਦੇਣਗੇ। ਅਤੇ ਉਸ ਤੋਂ ਬਾਅਦ ਇਸ ਤਰੀਕੇ ਨਾਲ ਹੀ ਅਸੀਂ ਜਿਹੜਾ ਹੈਗਾ ਫਸਲਾਂ ਦੇ ਵਿੱਚ ਖਾਦਾਂ ਦੀ ਵਰਤੋਂ ਕਰਨੀ ਹੈ। ਅਤੇ ਉਮੀਦ ਹੈ ਵੀ ਤੁਹਾਡੀ ਜਿਹੜੀ ਜਾਣਕਾਰੀ ਹੈ ਤੁਹਾਡੇ ਲਈ ਮੁਫੀਦ ਹੋਏਗੀ। ਬਹੁਤ ਬਹੁਤ ਧੰਨਵਾਦ।